ਮਿਲ ਕੇ ਆਪਣੇ ਸਤਿਗੁਰੂ ਦਾ ਲੱਖਾਂ ਵਾਰ ਸ਼ੁਕਰਾਨਾ ਕਰੀਏ। ਲੱਖ ਵਾਰ ਕਰਾਂ ਸ਼ੁਕਰਾਨਾ ਫਿਰ ਵੀ ਥੋੜਾ ਏ, ਤੈਨੂੰ ਸਜਦਾ ਕਰੇ ਜਮਾਨਾ ਫਿਰ ਵੀ ਥੋੜਾ ਏ। ਕਿਉਂ ਥੋੜਾ ਏ? ਕਿ ਜੇ ਸਤਿਗੁਰੂ ਨਾ ਮਿਲਦਾ ਫਿਰ ਅਸੀਂ ਕਦੇ ਵੀ ਇਸ ਤਰ੍ਹਾਂ ਇਕੱਠੇ ਨਹੀਂ ਬੈਠਣਾ ਸੀ। ਨਾ ਤੁਸੀਂ ਮੈਨੂੰ ਮਿਲਣਾ ਸੀ, ਨਾ ਮੈਂ ਤੁਹਾਨੂੰ ਮਿਲਣਾ ਸੀ। ਸਤਿਗੁਰੂ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਿਵਾਰ ਬਣਾਇਆ, ਸੋਹਣਾ ਦਰਬਾਰ ਬਣਾਇਆ, ਜਿੱਥੇ ਅਸੀਂ ਸਾਰੇ ਬੈਠ ਕੇ ਹੁਣ ਤੱਕ ਭਗਤੀ ਦਾ ਜ਼ਿਕਰ ਸੁਣ ਰਹੇ ਸੀ। ਭਗਤੀ ਦੋ ਤਰ੍ਹਾਂ ਦੀ ਹੈ। ਇੱਕ ਉਹ ਭਗਤੀ ਹੈ, ਬੰਦਾ ਜਿੰਨਾ ਚਿਰ ਮਰਜ਼ੀ ਭਗਤੀ ਕਰਦਾ ਰਵੇ, ਉਹਦਾ ਨਾਮ ਭਗਤਾਂ ਵਿੱਚ ਨਹੀਂ ਆਉਂਦਾ। ਦੂਸਰੀ ਭਗਤੀ ਹੈ ਆਪ ਜੈਸੀ ਭਗਤੀ, ਜਿਨ੍ਹਾਂ ਬਾਰੇ ਬਾਬਾ ਜੀ ਕਹਿੰਦੇ ਆ ਕਿ ਜਦ ਤੱਕ ਕਾਇਮ ਹੈ ਇਹ ਧਰਤੀ, ਜਦ ਤੱਕ ਕਾਇਮ ਕੁੱਲ ਜਹਾਨ, ਰਹਿੰਦੀ ਦੁਨੀਆ ਤੀਕਰ ਰਹਿਸੀ ਸੰਤ ਜਨਾਂ ਦਾ ਕਾਇਮ ਨਾਮ। ਦੂਸਰੀ ਭਗਤੀ ਬਾਰੇ ਅਸੀਂ ਹੁਣੇ ਸੰਚਾਲਕ ਸਾਹਿਬ ਤੋਂ ਸੁਣਿਆ, ਉਹਨਾਂ ਨੇ ਫਰਮਾਇਆ ਕਿ ਭਗਤੀ ਲੋਕੀ ਅਜੇ ਨਾ ਸਮਝੇ। ਇਹ ਵੀ ਸ਼ਹਿਨਸ਼ਾਹ ਜੀ ਦੀ ਬਾਣੀ ਆ। ਹੁਣ ਭਗਤੀ ਦੀ ਸਮਝ ਨਹੀਂ ਆਈ, ਇਸੇ ਕਰਕੇ ਹਰਨਾਕਸ਼ਪ ਦਾ ਨਾਂ ਭਗਤੀ ਦੀ ਲਿਸਟ ਵਿੱਚ ਨਹੀਂ ਆਇਆ। ਕੋਈ ਵੀ ਬੰਦਾ ਹਰਨਾਕਸ਼ਪ ਨੂੰ ਸਤਯੁਗ ਵਿੱਚ ਉਹ ਬੰਦਾ ਹੋਇਆ, ਰਾਜਾ ਮਹਾਰਾਜਾ ਹੋਇਆ, ਬੜਾ ਤਾਕਤਵਰ ਬੰਦਾ ਹੋਇਆ, ਪਰ ਉਹਨੇ ਭਗਤੀ ਜਿਹੜੀ ਕੀਤੀ, ਭਗਤਾਂ ਵਿੱਚ ਉਸ ਦਾ ਨਾਂ ਨਹੀਂ ਆਇਆ। ਤ੍ਰੇਤਾ ਯੁੱਗ ਦੇ ਵਿੱਚ ਰਾਵਣ ਦਾ ਨਾਮ ਵੀ ਭਗਤੀ ਵਿੱਚ ਨਹੀਂ ਆਇਆ, ਭਗਤਾਂ ਵਿੱਚ ਨਹੀਂ ਆਇਆ। ਦੁਆਪਰ ਯੁੱਗ ਦੇ ਵਿੱਚ ਕੰਸ ਦਾ ਨਾਮ ਵੀ ਭਗਤਾਂ ਵਿੱਚ ਨਹੀਂ ਆਇਆ, ਭਗਤੀ ਬੜੀ ਕੀਤੀ। ਹਰਨਾਕਸ਼ਪ ਨੇ ਤੇ ਇੰਨੇ ਵਰ ਲਏ ਕਿ ਨਾ ਮੈਂ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਮੈਂ ਸੁਬਾਹ ਮਰਾਂ ਨਾ ਮੈਂ ਸ਼ਾਮ ਮਰਾਂ, ਪਰ ਉਸ ਦਾ ਨਾਂ ਸਾਧ ਸੰਗਤ ਭਗਤਾਂ ਵਿੱਚ ਨਹੀਂ ਆਇਆ। ਕਲਯੁਗ ਦੇ ਵਿੱਚ ਬਾਬਰ ਆਇਆ, ਜਹਾਂਗੀਰ ਔਰੰਗਜ਼ੇਬ ਆਇਆ, ਉਹਨਾਂ ਦਾ ਨਾਮ ਵੀ ਭਗਤਾਂ ਵਿੱਚ ਨਹੀਂ ਆਇਆ। ਦੂਸਰੇ ਪਾਸੇ ਸਤਯੁਗ ਦੇ ਵਿੱਚ ਭਗਤ ਪ੍ਰਹਲਾਦ ਆਇਆ, ਉਹਦਾ ਨਾਮ ਭਗਤਾਂ ਵਿੱਚ ਆਇਆ। ਧਰੂ ਭਗਤ ਆਇਆ, ਉਹਨਾਂ ਦਾ ਨਾਮ ਭਗਤਾਂ ਵਿੱਚ ਆਇਆ। ਤ੍ਰੇਤਾ ਯੁੱਗ ਦੇ ਵਿੱਚ ਸ਼ਬਰੀ ਭੀਲਣੀ ਆਈ, ਭਗਤ ਹਨੂਮਾਨ ਜੀ ਆਏ, ਉਹਨਾਂ ਦਾ ਨਾਮ ਭਗਤਾਂ ਵਿੱਚ ਆਇਆ। ਗਿਆਰਾਂ ਭੱਟ ਕਲਯੁਗ ਦੇ ਵਿੱਚ ਆਏ, ਉਹਨਾਂ ਦਾ ਨਾਮ ਭਗਤਾਂ ਵਿੱਚ ਆਇਆ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਉਹਨਾਂ ਦਾ ਨਾਮ ਭਗਤਾਂ ਵਿੱਚ ਆਇਆ। ਅਸੀਂ ਬਸ ਇੰਨਾ ਕੁ ਪੁੱਛਣਾ ਹੈ ਕਿ ਭਗਤੀ ਕਿਸ ਕਰੀਏ, ਕਿਸ ਤਰ੍ਹਾਂ ਕਰੀਏ, ਕਿਹਦੀ ਕਰੀਏ, ਤਾਂ ਕਿ ਸਾਡਾ ਨਾਮ ਵੀ ਭਗਤਾਂ ਦੀ ਸ਼੍ਰੇਣੀ ਵਿੱਚ ਆਵੇ, ਭਗਤਾਂ ਦੀ ਲਿਸਟ ਵਿੱਚ ਆਵੇ। ਤਾਂ ਭਗਤਾਂ ਦੀ ਲਿਸਟ ਵਿੱਚ ਤਾਂ ਹੀ ਨਾਂ ਆਏਗਾ। ਪਰਮ ਪੂਜਯ ਗਿਆਨੀ ਜੋਗਿੰਦਰ ਸਿੰਘ ਜੀ ਕੋਟਕਪੂਰੇ ਵਾਲੇ, ਉਹ ਆਪਣੇ ਬਚਨਾਂ ਵਿੱਚ ਫਰਮਾਇਆ ਕਰਦੇ ਸਨ ਕਿ ਕੁਝ ਲੋਕ ਆਪਣੇ ਮੂੰਹ ਤੋਂ ਬੋਲਦੇ ਆ, ਮੁਖ ਤੋਂ ਬੋਲਦੇ ਆ, ਉਹਨਾਂ ਦੀ ਪਹੁੰਚ ਸਿਰਫ ਕੰਨਾਂ ਤੱਕ ਹੁੰਦੀ ਹੈ। ਕੁਝ ਲੋਕ ਰੱਬ ਨੂੰ ਵੇਖ ਕੇ ਆਤਮਾ ਤੋਂ ਬੋਲਦੇ ਆ, ਉਹਨਾਂ ਦੀ ਪਹੁੰਚ ਪਰਮਾਤਮਾ ਤੱਕ ਹੁੰਦੀ ਹੈ। ਹੁਣ ਅਸੀਂ ਆਪਣੇ ਆਪ ਨੂੰ ਪੁੱਛਣਾ ਹੈ, ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਆ ਕਿ ਪੜ੍ਹ ਪੜ੍ਹ ਇਲਮ ਹਜ਼ਾਰ ਕਿਤਾਬਾਂ, ਕਦੇ ਆਪਣੇ ਆਪ ਨੂੰ ਪੜ੍ਹਿਆ ਨਹੀਂ, ਮੰਦਰ ਮਸਜਿਦ ਜਾ ਜਾ ਵੜਦਾ, ਕਦੇ ਮਨ ਆਪਣੇ ਵਿੱਚ ਵੜਿਆ ਨਹੀਂ। ਜਿਨ੍ਹਾਂ ਨੇ ਆਪਣੇ ਮਨ ਨੂੰ ਪੁੱਛਿਆ ਕਿ ਐ ਮਨਾ, ਤੂੰ ਦੁਨੀਆ ਵਿੱਚ ਆਇਆ, ਸਰੀਰ ਧਾਰਨ ਕੀਤਾ, ਜਿਸ ਪਰਮਾਤਮਾ ਦੀ ਤੂੰ ਅੰਸ਼ ਹੈ, ਜਿਸ ਪਰਮਾਤਮਾ ਦੀ ਜੋਤ ਹੈ, ਰੋਜ਼ਾਨਾ ਤੇਰੇ ਕੰਨਾਂ ਚੋਂ ਆਵਾਜ਼ ਆਉਂਦੀ ਹੈ ਗੁਰਦੁਆਰਾ ਸਾਹਿਬ ਤੋਂ, ਧਾਰਮਿਕ ਸਥਾਨਾਂ ਤੋਂ, ਮਨ ਤੂੰ ਜੋਤ ਸਰੂਪ ਹੈ, ਤੂੰ ਤੇ ਜੋਤ ਦਾ ਸਰੂਪ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਤੂੰ ਆਪਣੇ ਆਪ ਦੀ ਪਹਿਚਾਨ ਕਰ ਲਾ, ਪੁੱਛ ਲੈ ਮੈਂ ਕੌਣ ਆ। ਮਨ ਹਰ ਜੀਉ ਤੇਰੇ ਨਾਲ ਹੈ, ਗੁਰੂਮਤੀ ਰੰਗ ਮਾਨ। ਇੱਕ ਗਰੀਬ ਬੰਦੇ ਨੇ ਸ਼ਾਹੂਕਾਰ ਕੋਲੋਂ ਤਿੰਨ ਹਜ਼ਾਰ ਰੁਪਈਆ ਵਿਆਜ ਤੇ ਲੈ ਲਿਆ। ਬਹੁਤ ਸਮਾਂ ਉਹ ਪੈਸਾ ਵਾਪਸ ਨਾ ਦਿੱਤਾ ਗਿਆ, ਵਿਆਜ ਮੂਲ ਨਾਲੋਂ ਜ਼ਿਆਦਾ ਵੱਧ ਗਿਆ। ਸੇਠ ਸਾਹਿਬ ਨੇ ਸੁਨੇਹਾ ਭੇਜਿਆ, ਬੰਦਾ ਭੇਜਿਆ, ਬਈ ਪੈਸੇ ਦੇ ਮੇਰੇ, ਮੂਲ ਵੀ ਦੇ ਤੇ ਵਿਆਜ ਵੀ ਦੇ। ਉਸ ਆਦਮੀ ਨੇ ਸ਼ਾਹੂਕਾਰ ਦੇ ਚਰਨਾਂ ਵਿੱਚ ਆ ਕੇ ਹੱਥ ਜੋੜ ਕੇ ਕਿਹਾ ਕਿ ਮੇਰੀ ਮਜਬੂਰੀ ਹੈ, ਮੈਂ ਪੈਸੇ ਦੇਣਾ ਚਾਹੁੰਦਾ ਹਾਂ, ਦੇਵਾਂਗਾ, ਸਮੇਤ ਵਿਆਜ ਦੇਵਾਂਗਾ, ਪਰ ਇਸ ਵੇਲੇ ਮੇਰੇ ਪਾਸ ਕੋਈ ਪੈਸਾ ਨਹੀਂ ਹੈ।
ਸਾਧ ਸੰਗਤ, ਕੁਝ ਸਮੇਂ ਬਾਅਦ ਸ਼ਾਹੂਕਾਰ ਉਸ ਨੂੰ ਫਿਰ ਬੁਲਾਉਂਦਾ ਏ। ਉਸ ਵੇਲੇ ਵੀ ਇਹੀ ਉਹ ਗਰੀਬ ਆਦਮੀ ਕਹਿੰਦਾ ਏ। ਤੋ ਸ਼ਾਹੂਕਾਰ ਨੇ ਕੋਰਟ ਦੇ ਵਿੱਚ ਜਾ ਕੇ, ਕਚਹਿਰੀ ਦੇ ਵਿੱਚ ਜਾ ਕੇ ਉਸ ਬੰਦੇ ਦੇ ਉੱਪਰ ਵਕੀਲ ਕਰਕੇ ਮੁਕੱਦਮਾ ਕਰ ਦਿੱਤਾ। ਕਾਨੂੰਨ ਨੇ ਉਸ ਨੂੰ ਬੁਲਾਇਆ, ਜੱਜ ਸਾਹਿਬ ਨੇ ਦੋਨਾਂ ਨੂੰ ਬੁਲਾਇਆ। ਸੇਠ ਸਾਹਿਬ ਵੀ ਸਾਹਮਣੇ ਖੜੇ ਆ ਔਰ ਉਹ ਗਰੀਬ ਬੰਦਾ ਜਿਸ ਨੇ ਕਰਜ਼ਾ ਲਿਆ ਸੀ ਉਹ ਵੀ ਸਾਹਮਣੇ ਖੜਾ। ਸਾਧ ਸੰਗਤ, ਜੱਜ ਸਾਹਿਬ ਪੁੱਛਦੇ ਆ ਕਿ ਬਈ ਤੂੰ ਪੈਸੇ ਲਏ ਆ ਸੇਠ ਸਾਹਿਬ ਕੋਲੋਂ? ਕਹਿਣ ਲੱਗੇ ਜੀ ਹਾਂ, ਮੈਂ ਪੈਸੇ ਲਏ ਆ। ਵਿਆਜ ਤੇ ਲਏ ਆ? ਹਾਂਜੀ, ਵਿਆਜ ਤੇ ਲਏ ਆ। ਸੇਠ ਸਾਹਿਬ ਨੂੰ ਪੁੱਛਿਆ, ਸੇਠ ਸਾਹਿਬ ਕਿੰਨੇ ਪੈਸੇ ਦਿੱਤੇ ਆ? ਕਹਿਣ ਲੱਗੇ ਜੀ ਬਹੁਤ ਸਮਾਂ ਹੋ ਗਿਆ, ਤਿੰਨ ਹਜ਼ਾਰ ਰੁਪਈਆ ਲਿਆ ਸੀ, ਹੁਣ ਰਕਮ ਵੱਧ ਕੇ ਅੱਠ ਹਜ਼ਾਰ ਬਣ ਗਈ ਆ, ਪੰਜ ਹਜ਼ਾਰ ਵਿਆਜ ਹੈ, ਤਿੰਨ ਹਜ਼ਾਰ ਮੂਲ ਹੈ। ਮਾਨਯੋਗ ਜੱਜ ਸਾਹਿਬ ਨੇ ਦੇਖਿਆ ਬੰਦਾ ਬਹੁਤ ਗਰੀਬ ਹੈ, ਇੰਨੀ ਵੱਡੀ ਰਕਮ ਦੇ ਨਹੀਂ ਪਾਏਗਾ। ਜੱਜ ਸਾਹਿਬ ਨੇ ਕਿਹਾ ਜੱਜ ਸਾਹਿਬ ਨੇ ਕਿਹਾ ਕਿ ਬਈ ਸੇਠ ਸਾਹਿਬ, ਇਹ ਬੰਦਾ ਬਹੁਤ ਗਰੀਬ ਹੈ, ਰਕਮ ਜ਼ਿਆਦਾ ਹੈ, ਤੈਨੂੰ ਇੱਕ ਚੀਜ਼ ਦਵਾ ਸਕਦੇ ਹਾਂ, ਜਾਂ ਮੂਲ ਲੈ ਲਾ ਜਾਂ ਵਿਆਜ ਲੈ ਲਾ। ਜਿਹੜੀ ਉਹ ਸੇਠ ਨੇ ਭੁੱਲ ਕੀਤੀ ਅਸੀਂ ਕਦੇ ਨਹੀਂ ਕਰਨੀ ਕਿਸੇ ਨੇ ਵੀ, ਮੇਰੇ ਸਮੇਤ। ਸੇਠ ਦੇ ਮਨ ਨੇ ਉਸ ਨੂੰ ਉਕਸਾਇਆ ਕਿ ਵਿਆਜ ਜ਼ਿਆਦਾ ਹੈ, ਮੂਲ ਥੋੜਾ ਹੈ, ਤੇ ਕਿਉਂ ਨਾ ਹੋਵੇ ਮੈਂ ਮੂਲ ਛੱਡ ਦਿੰਨਾ, ਵਿਆਜ ਮੈਨੂੰ ਦਵਾਇਆ ਜਾਵੇ। ਜੱਜ ਸਾਹਿਬ ਦੇ ਸਾਹਮਣੇ ਬਿਆਨ ਦੇ ਦਿੱਤਾ ਕਿ ਮੈਂ ਮੂਲ ਛੱਡਿਆ ਔਰ ਮੈਨੂੰ ਵਿਆਜ ਦਵਾ ਦਿਓ। ਤੇ ਸਾਧ ਸੰਗਤ ਕੋਲੇ ਸਰਕਾਰੂ ਵਕੀਲ ਸਾਹਿਬ ਖਲੋਤੇ ਸਨ। ਉਹਨਾਂ ਨੇ ਕਿਹਾ, ਜੱਜ ਸਾਹਿਬ, ਜਿਸ ਨੇ ਮੂਲ ਛੱਡ ਦਿੱਤਾ ਉਸ ਦਾ ਕੋਈ ਵਿਆਜ ਨਹੀਂ ਹੈ। ਸਾਧ ਸੰਗਤ, ਜੱਜ ਸਾਹਿਬ ਨੇ ਹੁਕਮ ਸੁਣਾ ਦਿੱਤਾ, ਤੂੰ ਮੂਲ ਛੱਡ ਬੈਠਾ ਏ, ਇਸ ਕਰਕੇ ਕੋਈ ਵਿਆਜ ਨਹੀਂ ਹੈ। ਉਸ ਸੇਠ ਸਾਹਿਬ ਨੂੰ ਖਾਲੀ ਹੱਥ ਆਪਣੇ ਘਰ ਜਾਣਾ ਪਿਆ। ਔਰ ਅਸੀਂ ਵੀ ਇਸ ਧਰਤੀ ਤੇ ਆਏ ਹਾਂ, ਮਾਤ ਲੋਕ ਤੇ ਆਏ ਹਾਂ। ਨਿਰੰਕਾਰੀ ਮਿਸ਼ਨ ਦੱਸ ਪਾ ਰਿਹਾ ਕਿ ਐ ਇਨਸਾਨ, ਜੇ ਤੂੰ ਮੂਲ ਛੱਡ ਬੈਠਾ, ਦੁਨੀਆ ਦੀ ਕੋਈ ਸ਼ੈ ਤੇਰੇ ਨਾਲ ਨਹੀਂ ਜਾਏਗੀ। ਤੈਨੂੰ ਵੀ ਉਸ ਆਦਮੀ ਵਾਂਗੂ, ਸੇਠ ਸਾਹਿਬ ਵਾਂਗੂ ਖਾਲੀ ਹੱਥ ਆਪਣੇ ਘਰ ਜਾਣਾ ਪੈਣਾ। ਸ਼ਹਿਨਸ਼ਾਹ ਬਾਬਾ ਜੀ ਕਹਿੰਦੇ ਆ, ਜਾਂਦੀ ਵਾਰੀ ਖਾਲੀ ਹੱਥ ਸੀ ਕਾਰੂ ਅਤੇ ਸਿਕੰਦਰ ਦਾ, ਸਤਿਗੁਰ ਬਾਝੋਂ ਕੋਈ ਨਹੀਂ ਸਾਥੀ ਧਰਮਰਾਜ ਦੇ ਮੰਦਰ ਦਾ।
ਅਸੀਂ ਸਾਰਿਆਂ ਨੇ ਇਹ ਨਿਰੰਕਾਰ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ। ਸਿਮਰਨ ਬਾਬਾ ਜੀ ਤੋਂ ਪੁੱਛਿਆ ਗਿਆ, ਬਾਬਾ ਜੀ ਸਿਮਰਨ ਅੱਖਾਂ ਖੋਲ ਕੇ ਕਰਨਾ ਚਾਹੀਦਾ ਜਾਂ ਅੱਖਾਂ ਬੰਦ ਕਰਕੇ ਕਰਨਾ ਚਾਹੀਦਾ? ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਬਹੁਤ ਸੁੰਦਰ ਉੱਤਰ ਦਿੱਤਾ, ਜਿਸ ਤਰ੍ਹਾਂ ਤੁਸੀਂ ਸੁੱਤੇ ਪਏ ਵੀ ਅੱਖਾਂ ਬੰਦ ਹੋਣ ਤੇ ਵੀ ਸਾਹ ਲੈਂਦੇ ਰਹਿੰਦੇ ਆ, ਅੱਖਾਂ ਖੁੱਲੀਆਂ ਨਾਲ ਵੀ ਸਾਹ ਲੈਂਦੇ ਰਹਿੰਦੇ ਆ, ਇਸੇ ਤਰ੍ਹਾਂ ਸਿਮਰਨ ਹਰ ਵੇਲੇ ਕਰਨਾ ਹੈ, ਹਰ ਵੇਲੇ ਕਰਨਾ ਹੈ। ਫਿਰ ਸੇਵਾ ਸਾਧ ਸੰਗਤ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਖੁਦ ਕਰਕੇ ਵਿਖਾਈ। ਗੁਰੂ ਨਾਨਕ ਸਾਹਿਬ ਜੀਆਂ ਦੇ ਪਿਤਾ ਜੀ ਨੇ ਵੀਹ ਰੁਪਈਏ ਸੌਦਾ ਕਰਨ ਵਾਸਤੇ ਆਪਣੇ ਸੁਪੁੱਤਰ ਨੂੰ ਭੇਜਿਆ। ਉਹਨਾਂ ਨੇ ਜੋ ਸੌਦਾ ਕੀਤਾ ਤੁਸੀਂ ਸਾਰੇ ਜਾਣਦੇ ਹੋ। ਜਿੱਥੇ ਮਹਾਂਪੁਰਸ਼ ਬੈਠੇ ਸੀ, ਸੰਤ ਬੈਠੇ ਸੀ, ਰੱਬ ਨੂੰ ਜਾਣਨ ਵਾਲੇ, ਰੱਬ ਨੂੰ ਮੰਨਣ ਵਾਲੇ, ਰੱਬ ਨਾਲ ਇੱਕਮਿਕ ਹੋਏ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਵੀਹ ਮੋਹਰਾਂ, ਉਹਨਾਂ ਟਾਈਮਾਂ ਵਿੱਚ ਵੀਹ ਮੋਹਰਾਂ, ਇੱਕ ਮੋਹਰ ਸਵਾ ਤੋਲੇ ਦੀ ਸੀ, ਬਹੁਤ ਸਾਰਾ ਰਾਸ਼ਨ ਲਿਆਂਦਾ ਗਿਆ, ਲੰਗਰ ਛਕਾਇਆ ਗਿਆ, ਬਾਕੀ ਦਾ ਵੀ ਜੋ ਬਚਿਆ ਉਹਨਾਂ ਦੇ ਚਰਨਾਂ ਵਿੱਚ ਰੱਖ ਦਿੱਤਾ। ਸੱਚਾ ਸੌਦਾ ਕੀਤਾ, ਸੱਚਾ ਸੌਦਾ। ਉਹੀ ਲੰਗਰ ਅੱਜ ਤੱਕ ਚੱਲ ਰਿਹਾ ਔਰ ਦੁਨੀਆ ਦੀ ਜਿਤਨੀ ਦੇਰ ਸਾਧ ਸੰਗਤ ਸੰਸਾਰ ਦੀ ਇਹ ਦੇਖਾ ਦੇਖੀ ਅਸੀਂ ਦੇਖਦੇ ਰਵਾਂਗੇ, ਸਾਡੇ ਤੋਂ ਬਾਅਦ ਵੀ ਉਹ ਲੰਗਰ ਇਸੇ ਤਰ੍ਹਾਂ ਚੱਲਦੇ ਰਹਿਣਗੇ। ਸੇਵਾ ਅਸੀਂ ਇਸ ਤਰ੍ਹਾਂ ਦੀ ਕਰਨੀ ਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਸ ਤਰ੍ਹਾਂ ਦੀ ਅਸੀਂ ਸੇਵਾ ਕਰਨੀ ਆ। ਸਾਧ ਸੰਗਤ ਵਿੱਚ ਸਤਿਗੁਰੂ ਸਦੀਕਸ਼ਾ ਜੀ ਮਹਾਰਾਜ ਫਰਮਾਉਂਦੇ ਆ, ਜੇਕਰ ਸਰੀਰ ਕਰਕੇ ਤੁਸੀਂ ਸੰਗਤ ਵਿੱਚ ਆ ਗਏ ਹੋ ਤੇ ਜਾਗਦੇ ਰਹਿਣਾ ਬਹੁਤ ਲਾਜ਼ਮੀ ਆ, ਬਹੁਤ ਜ਼ਰੂਰੀ ਆ। ਇੱਕ ਬਾਪ ਆਪਣੇ ਬੱਚੇ ਨੂੰ ਲਾਇਕ ਬਣਾਉਣਾ ਚਾਹੁੰਦਾ ਸੀ। ਹਰ ਮਾਂ-ਬਾਪ ਚਾਹੁੰਦਾ ਹੈ ਮੇਰਾ ਬੱਚਾ ਲਾਇਕ ਬਣੇ, ਨੇਕ ਬਣੇ। ਉਸਨੇ ਪਿੰਡ ਵਿੱਚ ਰਹਿੰਦੇ ਇੱਕ ਮਹਾਂਪੁਰਸ਼ ਨੂੰ ਪੁੱਛਿਆ, ਮੇਰਾ ਬੱਚਾ ਕਿਵੇਂ ਲਾਇਕ ਬਣੇਗਾ? ਸਾਧ ਸੰਗਤ ਉਸਨੇ ਕਿਹਾ ਕਿ ਇਹਨੂੰ ਸਾਧ ਸੰਗਤ ਵਿੱਚ ਲੈ ਕੇ ਜਾਓ, ਉੱਥੇ ਲਾਇਕ ਬਣ ਸਕਦਾ। ਕਿਉਂਕਿ ਗੁਰਬਾਣੀ ਦਾ ਫੈਸਲਾ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਾਂ ਨਾਲ ਮੇਰਾ ਲੈਣ ਦੇਣ ਹੋ ਗਿਆ ਨੇਕ ਬਣਨ ਵਾਸਤੇ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਮੈਂ ਲਾਹਾ ਖਾਟੋ, ਭਗਤ ਭਰੇ ਭੰਡਾਰਾ। ਇੱਕ ਦਿਨ ਸਮਾਂ ਆਇਆ, ਉਹ ਬੱਚਾ ਲਾਇਕ ਬਣ ਗਿਆ। ਆਪ ਜੀ ਨੇ ਵੀ ਆਪਣੇ ਬੱਚਿਆਂ ਨੂੰ ਸਾਧ ਸੰਗਤ ਨਾਲ ਜੋੜ ਕੇ ਰੱਖਣਾ, ਤਾਂ ਕਿ ਮੁਖੀ ਸਾਹਿਬ ਹੁਣੇ ਹੀ ਗੁਰੂ ਅੱਗੇ ਅਰਦਾਸ ਕਰ ਰਹੇ ਸੀ, ਸੱਚੇ ਪਾਤਸ਼ਾਹ ਕਿਸੇ ਮਾਂ ਦਾ ਪੁੱਤ ਕਦੇ ਵੀ ਕੋਈ ਨਸ਼ਾ ਨਾ ਕਰੇ, ਮਾਂ ਬਾਪ ਦੁਖੀ ਨਾ ਹੋਵੇ, ਕੋਈ ਭੈਣ ਦੁਖੀ ਨਾ ਹੋਵੇ, ਸਾਰੇ ਭਰਾ ਸਾਰੇ ਬੇਟੇ ਨਸ਼ਿਆਂ ਤੋਂ ਦੂਰ ਰਹਿਣ। ਅੱਜ ਤੋਂ ਅਨੇਕਾਂ ਸਾਲ ਪਹਿਲਾਂ ਸਾਧ ਸੰਗਤ ਮਿਸ਼ਨ ਨੇ, ਸਤਿਗੁਰੂ ਨੇ ਨਸ਼ਿਆਂ ਦੀ ਮਨਾਹੀ ਕਰ ਦਿੱਤੀ ਤਾਂ ਕਿ ਲੱਖਾਂ ਬੱਚੇ ਸਾਧ ਸੰਗਤ ਇਸ ਮੁਸ਼ਕਲ ਚੋਂ ਬਚ ਸਕਣ, ਇਸ ਸਾਧ ਸੰਗਤ ਕੁੰਭੀ ਨਰਕ ਤੋਂ ਬਚ ਸਕਣ। ਸਿਮਰਨ ਕਰਨ ਮੌਕੇ ਇਹ ਗੱਲ ਯਾਦ ਰੱਖਣੀ ਆ, ਕਬੀਰ ਸਾਹਿਬ ਆਪਣੇ ਬਚਨਾਂ ਵਿੱਚ ਫਰਮਾਉਂਦੇ ਆ, ਹੁਣੇ ਅਸੀਂ ਮਹਾਂਪੁਰਸ਼ਾਂ ਨੂੰ ਸੁਣ ਰਹੇ ਸੀ ਕਿ ਤੀਰਥ ਨਾਤਿਆਂ ਇੱਕ ਫਲ, ਸੰਤ ਮਿਲੇ ਫਲ ਚਾਰ, ਸਤਿਗੁਰੂ ਮਿਲੇ ਅਨੇਕ ਫਲ, ਕਹੇ ਕਬੀਰ ਵਿਚਾਰ। ਮਹਾਂਪੁਰਸ਼ਾਂ ਨੇ ਕਿਹਾ, ਆਂਖ ਨਾ ਮੂੰਦੂੰ, ਕਾਨ ਨਾ ਰੂੰਦੂੰ, ਕਾਇਆ ਕਸ਼ਟ ਨਾ ਧਾਰੂੰ, ਖੁੱਲੇ ਨੈਣ ਮੈਂ ਰੱਜ ਰੱਜ ਵੇਖੂੰ, ਸੁੰਦਰ ਰੂਪ ਨਿਹਾਰੂੰ। ਐ ਪਰਮਾਤਮਾ ਤੋਂ ਸੋਹਣਾ ਕੋਈ ਹੋਰ ਹੋ ਨਹੀਂ ਸਕਦਾ। ਠੀਕ ਹੈ, ਕੁਦਰਤ ਦਾ ਬਹੁਤ ਸੁੰਦਰ ਰੂਪ ਅਸੀਂ ਦੇਖਦੇ ਹਾਂ, ਪਰ ਉਹ ਸਾਧ ਸੰਗਤ ਢਲਦਾ ਹੋਇਆ ਪਰਛਾਵਾਂ ਹੈ। ਇਹ ਕਦੇ ਸਾਧ ਸੰਗਤ ਢਲਦਾ ਹੋਇਆ ਪਰਛਾਵਾਂ ਨਹੀਂ ਹੈ, ਇਹ ਇੱਕ ਰਸ ਰਹਿਣ ਵਾਲੀ ਤਾਕਤ ਹੈ, ਇਸੇ ਨਾਲ ਜੁੜ ਕੇ ਰਹਿਣਾ ਹੈ। ਜਦ ਹਜ਼ਰਤ ਇਬਰਾਹੀਮ ਜੀ ਸਿਮਰਨ ਕਰਦੇ ਸਨ, ਉਹਨਾਂ ਨੂੰ ਦੋ ਘਰ ਨਜ਼ਰ ਆਉਂਦੇ ਸੀ, ਦੋ ਮਕਾਨ, ਦੋ ਮਹਿਲ ਨਜ਼ਰ ਆਉਂਦੇ ਸਨ। ਉਹਨਾਂ ਨੇ ਪਰਮਾਤਮਾ ਨੂੰ, ਨਿਰੰਕਾਰ ਨੂੰ ਪੁੱਛਿਆ, ਹੇ ਖੁਦਾ, ਜਦ ਮੈਂ ਸਿਮਰਨ ਕਰਦਾ ਮੈਨੂੰ ਦੋ ਘਰ ਨਜ਼ਰ ਆਉਂਦੇ ਆ, ਮੈਨੂੰ ਦੱਸੋ ਕਿਹਦੇ ਕਿਹਦੇ ਘਰ ਹੈ? ਤੋ ਪਰਮਾਤਮਾ ਵਿੱਚੋਂ ਆਵਾਜ਼ ਆਈ, ਇਬਰਾਹੀਮ, ਤੂੰ ਮੇਰੇ ਮਿਸ਼ਨ ਦਾ ਪ੍ਰਚਾਰ ਕਰਦਾ, ਮਾਨਵਤਾ ਨੂੰ ਜੋੜ ਕੇ ਰੱਖਦਾ ਔਰ ਧਰਮ ਨੂੰ ਮਜ਼ਬੂਤ ਕਰਦਾ ਹੈ, ਇਸ ਕਰਕੇ ਇੱਕ ਮਕਾਨ ਮੈਂ ਤੇਰੇ ਵਾਸਤੇ ਬਣਾਇਆ ਹੈ। ਕਹਿਣ ਲੱਗੇ, ਦੂਸਰਾ ਮਕਾਨ ਕਿਸ ਵਾਸਤੇ ਬਣਾਇਆ? ਤੇ ਆਵਾਜ਼ ਆਈ ਕਿ ਦੁਨੀਆ ਵਿੱਚ ਮਾਤ ਲੋਕ ਤੇ ਇੱਕ ਮਾਂ ਹੈ, ਉਸ ਦਾ ਬੱਚਾ ਬੜਾ ਲਾਇਕ ਆ, ਉਹ ਸਵੇਰੇ ਉੱਠਦਾ ਹੈ, ਆਪਣੀ ਮਾਂ ਦੇ ਚਰਨਾਂ ਤੇ ਸਿਰ ਰੱਖ ਕੇ ਸੀਸ ਲੈਂਦਾ ਹੈ, ਸ਼ਾਮ ਨੂੰ ਘਰੇ ਆਉਂਦਾ, ਪਿਓ ਦੇ ਚਰਨ ਦਬਾਉਂਦਾ ਹੈ, ਉਹਦੀ ਮਾਂ ਉਸ ਨੂੰ ਅਸੀਸਾਂ ਦਿੰਦੀ ਆ, ਪੁੱਤਰ ਤੇਰਾ ਸਵਰਗਾਂ ਵਿੱਚ ਵਾਸਾ ਹੋਵੇ। ਇਹ ਮਹਿਲ ਉਸ ਦੀ ਮਾਂ ਦੀਆਂ ਅਸੀਸਾਂ ਦਾ ਬਣ ਰਿਹਾ ਉਸ ਦੇ ਬੇਟੇ ਵਾਸਤੇ। ਅਸੀਂ ਵੀ ਆਪਣੇ ਬੇਟਿਆਂ ਨੂੰ, ਆਪਣੇ ਬੱਚਿਆਂ ਨੂੰ ਸੇਵਾ ਤੇ ਲਾਣਾ ਹੈ, ਸਿਮਰਨ ਧਿਆਨ ਨਾਲ ਕਰਨ ਵਾਸਤੇ ਇਹਨਾਂ ਨੂੰ ਕਹਿੰਦੇ ਰਹਿਣਾ ਹੈ। ਸਾਧ ਸੰਗਤ ਵਿੱਚ ਚਾਅ ਨਾਲ ਆਉਣ। ਇਹ ਬੱਚੇ ਯੂਥ ਬੈਠਾ ਹੈ, ਨੌਜਵਾਨ ਬੱਚੇ ਆ, ਇਹਨਾਂ ਲਈ ਉਹ ਪੰਕਤੀ ਯਾਦ ਆ ਗਈ। ਲੱਖ ਲੱਖ ਮੁਬਾਰਕ ਹੈ ਮਿਸ਼ਨ ਦੇ ਨੌਜਵਾਨੋ, ਲੱਖ ਲੱਖ ਮੁਬਾਰਕ ਹੈ ਮਿਸ਼ਨ ਦੇ ਨੌਜਵਾਨੋ, ਇਹਦੀ ਉਂਗਲੀ ਫੜ ਕੇ ਜਾ ਰਹੇ ਹੋ, ਜਿਸ ਕਾਫਲੇ ਦਾ ਖੁਦਾ ਰਹਿਨਮਾ ਹੋ, ਉਸ ਕਾਫਲੇ 'ਚ ਰਲੇ ਜਾ ਰਹੇ ਹੋ। ਐਸਾ ਭਾਵ ਸਾਨੂੰ ਸਾਰਿਆਂ ਨੂੰ ਯਾਦ ਰਹਿਣਾ ਚਾਹੀਦਾ। ਹੁਣੇ ਇੱਕ ਭੈਣ ਸੇਵਾ ਦਲ ਦੀ ਵਰਦੀ ਵਿੱਚ ਚੌਵੀ ਸਾਲ ਪਹਿਲਾਂ ਦਾ ਜ਼ਿਕਰ ਕਰ ਰਹੀ ਸੀ, ਤੇ ਉਹ ਚੌਵੀ ਸਾਲ ਇਸ ਤਰ੍ਹਾਂ ਲੱਗਦੇ ਆ ਜਿਵੇਂ ਸਦੀਆਂ ਹੋ ਗਈਆਂ ਹੋਣ, ਯੁੱਗ ਬਦਲ ਗਏ ਹੋਣ। ਇੰਨਾ ਸਮਾਂ ਸਾਨੂੰ ਸਾਧ ਸੰਗਤ ਮਿਲਿਆ ਨੂੰ ਹੋਇਆ, ਭੈਣ ਭਰਾਵਾਂ ਨੂੰ। ਅੱਜ ਦਾਤਾਰ ਦੀ ਕਿਰਪਾ ਨਾਲ ਮੌਕਾ ਬਣਿਆ, ਦਾਸ ਤੁਹਾਡੇ ਚਰਨਾਂ ਵਿੱਚ ਆਇਆ। ਮੁਖੀ ਸਾਹਿਬ, ਇੱਥੋਂ ਦੀਆਂ ਸੰਗਤਾਂ, ਇੱਥੋਂ ਦੇ ਅਧਿਕਾਰੀ, ਇੱਥੋਂ ਦਾ ਸੇਵਾ ਦਲ, ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਸੁੰਦਰ ਰੂਪ ਸਾਧ ਸੰਗਤ ਦਾ ਦੇਖ ਰਹੇ ਹਾਂ। ਦਾਸ ਅਨੰਦਪੁਰ ਸਾਹਿਬ ਤੋਂ ਨੂਰਪੁਰ ਬੇਦੀ ਨੂੰ ਆ ਰਿਹਾ ਸੀ। ਭਾਈ ਸਾਹਿਬ ਜੀ ਤੇਜਾ ਸਿੰਘ ਜੀ ਤੇਈ ਸਾਲਾਂ ਤੋਂ ਦਾਸ ਦੇ ਨਾਲ ਕੰਧੇ ਨਾਲ ਕੰਧਾ, ਕਦਮ ਨਾਲ ਕਦਮ ਲਾ ਕੇ ਮਿਸ਼ਨ ਦੇ ਪ੍ਰਚਾਰ ਪ੍ਰਸਾਰ ਵਿੱਚ ਇਹਨਾਂ ਯਾਤਰਾਵਾਂ ਵਿੱਚ ਚੱਲ ਰਹੇ ਆ। ਜਦ ਸਾਧ ਸੰਗਤ ਅਸੀਂ ਪਹਾੜੀ ਇਲਾਕੇ ਵਿੱਚੋਂ ਗੁਜ਼ਰ ਰਹੇ ਸਾਂ ਔਰ ਪੰਜ ਦਸੰਬਰ ਵਾਲਾ ਦਿਨ ਸੀ, ਬਾਰਿਸ਼ ਬੱਦਲ ਚੜ੍ਹ ਆਇਆ। ਪੰਦਰਾਂ ਵੀਹ ਭੈਣਾਂ ਜੰਗਲ ਵਾਲੇ ਪਾਸੇ ਨੂੰ ਸ਼ਾਮ ਨੂੰ ਚਾਰ ਵਜੇ ਜਾ ਰਹੀਆਂ ਸਨ। ਸਾਧ ਸਿੰਘ ਦਾਸ ਨੇ ਜ਼ੋਨਲ ਇੰਚਾਰਜ ਸਾਹਿਬ ਨੂੰ, ਰਾਧੇ ਸ਼ਾਮ ਜੀ ਪਟਿਆਲਾ ਦੇ ਜ਼ੋਨਲ ਇੰਚਾਰਜ ਹੈ, ਉਹਨਾਂ ਨੂੰ ਬੇਨਤੀ ਕੀਤੀ ਕਿ ਤੁਹਾਡੇ ਇਲਾਕੇ ਵਿੱਚ ਇਹ ਪਹਾੜੀ ਇਲਾਕਾ ਹੈ ਔਰ ਇਹ ਭੈਣਾਂ ਕੱਲੀਆਂ ਜੰਗਲ ਵੱਲ ਜਾ ਰਹੀਆਂ ਹਨ ਤੇ ਸ਼ਾਮ ਪੈ ਰਹੀ ਆ, ਚਾਰ ਵੱਜ ਗਏ ਆ ਸ਼ਾਮ ਦੇ, ਸਰਦੀਆਂ ਦੇ ਦਿਨ ਹੈ। ਉਹਨਾਂ ਨੇ ਜੋ ਮੈਨੂੰ ਕਿਹਾ ਤੁਹਾਨੂੰ ਸੁਣ ਕੇ ਖੁਸ਼ੀ ਹੋਏਗੀ। ਮੈਨੂੰ ਉਹਨਾਂ ਨੇ ਕਿਹਾ, ਮਹਾਂਪੁਰਸ਼ੋ, ਸਾਡੇ ਇਸ ਇਲਾਕੇ ਵਿੱਚ ਕੋਈ ਨਸ਼ਾ ਨਹੀਂ ਹੈ, ਕੋਈ ਕ੍ਰਾਈਮ ਨਹੀਂ ਹੈ, ਕੋਈ ਇਹਨਾਂ ਬੱਚੀਆਂ ਭੈਣਾਂ ਨੂੰ ਡਰ ਨਹੀਂ ਹੈ। ਇਸ ਕਰਕੇ ਇਕੱਲੀਆਂ ਜੰਗਲ ਵਿੱਚੋਂ ਲੱਕੜਾਂ ਲੈ ਕੇ ਆਂਦੀਆਂ, ਸਾਨੂੰ ਸਿਲੰਡਰ ਭਰਾਉਣ ਦੀ ਲੋੜ ਨਹੀਂ ਪੈਂਦੀ, ਉਸੇ ਲੱਕੜਾਂ ਦੇ ਨਾਲ ਸਾਡਾ ਚੁੱਲ੍ਹਾ ਬਲਦਾ ਰਹਿੰਦਾ, ਲੰਗਰ ਪੱਕਦਾ ਰਹਿੰਦਾ। ਸਤਿਗੁਰੂ ਦਾ ਲੱਖਾਂ ਵਾਰ ਸ਼ੁਕਰਾਨਾ ਕੀਤਾ, ਹੇ ਹਜ਼ੂਰ, ਤੁਸੀਂ ਦਿਨ ਰਾਤ ਦੈਵੀ ਜੋੜੀ ਨੇ ਇਹ ਜੋ ਦਿਨ ਰਾਤ ਮਿਸ਼ਨ ਦੇ ਪ੍ਰਚਾਰ ਪ੍ਰਸਾਰ ਵਿੱਚ ਲਗਾਇਆ ਹੈ, ਜੋ ਦਾਸ ਨੇ ਇੱਥੇ ਸੁਣਿਆ ਹੈ, ਵੇਖਿਆ ਹੈ, ਧਰਤੀ ਤੇ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਅਮਨ, ਸ਼ਾਂਤੀ, ਭਾਈਚਾਰਾ, ਕੋਈ ਕ੍ਰਾਈਮ ਨਾ ਹੋਵੇ, ਕੋਈ ਨਸ਼ਾ ਨਾ ਹੋਵੇ, ਸਾਰੇ ਲੋਕ ਮਿਲ ਕੇ ਰਹਿਣ, ਇਹਨਾਂ ਬੱਚੀਆਂ ਭੈਣਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਰਹੇ। ਇਸ ਤਰ੍ਹਾਂ ਦੇ ਸਮਾਜ ਦੀ ਮੇਰਾ ਸਤਿਗੁਰੂ ਸਿਰਜਣਾ ਕਰਨਾ ਚਾਹੁੰਦਾ ਹੈ। ਦਾਸ ਸਾਹਿਬ ਸਾਡੇ ਕੋਲ ਬੈਠੇ ਆ ਸਾਧ ਸੰਗਤ, ਪਰਮ ਪੂਜਯ ਗੇਜਾ ਸਿੰਘ ਜੀ ਕੋਟਕਪੂਰੇ ਜਾਂਦੇ ਰਹਿੰਦੇ ਸਨ, ਇਹਨਾਂ ਦੀ ਭਰ ਜਵਾਨੀ ਸੀ, ਮਿਸ਼ਨ ਦਾ ਬਹੁਤ ਇਹਨਾਂ ਨੇ ਪ੍ਰਚਾਰ ਕੀਤਾ। ਅਸੀਂ ਵੀ ਇਹਨਾਂ ਦੇ ਚਰਨਾਂ 'ਚ ਰਹਿ ਕੇ ਪਲੇ, ਸਾਡੇ ਨਾਲੋਂ ਕਾਫੀ ਵੱਡੀ ਉਮਰ ਹੈ ਇਹਨਾਂ ਦੀ।
ਅਸੀਂ ਆਪਣੇ ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਨੂੰ ਪਿਆਰ ਕਰਨਾ, ਰਲ ਮਿਲ ਕੇ ਰਹਿਣਾ, ਸਵੇਰੇ ਉੱਠ ਕੇ ਇੱਕ ਦੂਜੇ ਨੂੰ ਧੰਨ ਨਿਰੰਕਾਰ ਕਰਨੀ ਆ। ਸਾਧ ਸੰਗਤ, ਇਹ ਉਹ ਦਰ ਹੈ ਜਿੱਥੇ ਦੁੱਖ ਸੁੱਖ ਵਿੱਚ ਬਦਲ ਜਾਂਦੇ ਆ। ਕਿਵੇਂ ਬਦਲ ਜਾਂਦੇ? ਪ੍ਰੈਕਟੀਕਲ ਰੂਪ ਵਿੱਚ। ਸਾਧ ਸੰਗਤ, ਹਜ਼ਰਤ ਮੂਸਾ ਸਾਹਿਬ ਇਸ ਦੁਨੀਆ ਤੇ ਆਏ, ਉਹਨਾਂ ਨੇ ਮੱਕੇ ਜਾਣਾ ਸੀ, ਗਰਮੀ ਬਹੁਤ ਸੀ, ਜੂਨ ਦੇ ਮਹੀਨੇ ਜਾਣਾ ਸੀ ਔਰ ਬਹੁਤ ਗਰਮੀ ਸੀ, ਰੇਗਿਸਤਾਨ ਵਿੱਚੋਂ ਲੰਘਣਾ ਸੀ, ਬੜੀ ਧੁੱਪ ਸੀ, ਕਿਸੇ ਵੀ ਪਾਸੇ ਪਾਣੀ ਨਹੀਂ ਨਜ਼ਰ ਆ ਰਿਹਾ ਸੀ, ਛਾਂ ਨਹੀਂ ਨਜ਼ਰ ਆ ਰਹੀ ਸੀ। ਔਰ ਮੂਸਾ ਜੀ ਨੇ ਦੇਖਿਆ ਕਿਤੇ ਛਾਂ ਮਿਲੇ, ਥੋੜੀ ਦੇਰ ਆਰਾਮ ਕਰਕੇ ਤੁਰਾਂਗੇ, ਚੱਲਾਂਗੇ। ਇੱਕ ਦਰਖਤ ਆਇਆ ਉਹਨਾਂ ਦੇ ਰਸਤੇ 'ਚ, ਬਹੁਤ ਸੁੱਕਿਆ ਸੜਿਆ। ਉਹਨਾਂ ਨੇ ਦੇਖਿਆ ਕਿ ਦਰਖਤ ਸੁੱਕਾ ਹੈ, ਪੱਤੇ ਨਹੀਂ ਹੈ। ਨੇੜੇ ਜਾ ਕੇ ਦੇਖਿਆ ਤੇ ਉਹਦੇ ਨੀਚੇ ਇੱਕ ਪੰਛੀ, ਇੱਕ ਜਾਨਵਰ ਤੜਫ ਰਿਹਾ ਸੀ, ਕਿਉਂਕਿ ਉਹਦੇ ਪੰਖ ਨਹੀਂ ਸੀ। ਹੁਣ ਮਹਾਂਪੁਰਸ਼ਾਂ ਨੇ ਵੇਖਿਆ ਤੇ ਬਹੁਤ ਪਰੇਸ਼ਾਨੀ ਹੋਈ। ਬਾਬਾ ਜੀ ਕਹਿੰਦੇ ਹੁੰਦੇ ਸਨ ਕਿ ਮੱਖਣ ਨੂੰ ਤੇ ਜਦੋਂ ਸੇਕ ਲੱਗਦਾ ਉਦੋਂ ਪੀੜਾ ਹੁੰਦੀ ਹੈ, ਮਹਾਂਪੁਰਸ਼ ਦੇ ਦਿਲ ਤਾਂ ਉਸ ਨਾਲੋਂ ਵੀ ਨਰਮ ਹੁੰਦੇ ਆ। ਪੀੜਾ ਇਹਨਾਂ ਨੂੰ ਕਿਸੇ ਦੇ ਦਰਦ ਤੋਂ ਵੀ ਪਹਿਲਾਂ ਆਪਣੀ ਪੀੜਾ ਸਾਧ ਸੰਗਤ ਇਹਨਾਂ ਨੂੰ ਹੁੰਦੀ ਹੈ। ਇਹ ਦੂਸਰੇ ਦਾ ਦੁੱਖ ਨਹੀਂ ਵੇਖ ਸਕਦੇ, ਦੂਸਰੇ ਦਾ ਦਰਦ ਨਹੀਂ ਦੇਖ ਸਕਦੇ। ਚਾਰੇ ਪਾਸੇ ਦੇਖਿਆ ਮੈਂ ਪਾਣੀ ਪਿਆਵਾਂ ਚੁੰਝ ਗਿੱਲੀ ਹੋ ਜਾਵੇ, ਚਾਰੇ ਪਾਸੇ ਦੇਖਿਆ ਕਿਤੋਂ ਦਾਣਾ ਮਿਲ ਜਾਵੇ ਮੈਂ ਇਸ ਨੂੰ ਖਾਣਾ ਦੇ ਦੇਵਾਂ, ਪਰ ਨਹੀਂ, ਕਿਤੇ ਵੀ ਕੁਛ ਨਹੀਂ ਮਿਲਿਆ। ਫਿਰ ਸਾਧ ਸੰਗਤ ਸਾਡੇ ਕੋਲੇ ਕੀ ਰਹਿ ਜਾਂਦਾ? ਕੇਵਲ ਅਰਦਾਸ, ਦੁਆ, ਜੋ ਤੁਹਾਨੂੰ ਸਭ ਨੂੰ, ਸਾਨੂੰ ਸਭ ਨੂੰ ਅਧਿਕਾਰ ਹੈ। ਤੁਸੀਂ ਸੱਚੇ ਹਿਰਦਿਓਂ ਦੂਸਰੇ ਵਾਸਤੇ ਅਰਦਾਸ ਕਰੋ, ਉਸੇ ਟਾਈਮ ਕਬੂਲ ਹੋਏਗੀ। ਸਾਧ ਸੰਗਤ, ਦੁਨੀਆ ਦੇ ਲੋਕ ਤੇ ਰੱਬ ਨੂੰ ਯਾਦ ਕਰਦੇ ਆ, ਰੱਬ ਦੀਆਂ ਗੱਲਾਂ ਕਰਦੇ ਆ, ਤੁਸੀਂ ਤੇ ਰੱਬ ਨਾਲ ਗੱਲਾਂ ਕਰਿਆ ਕਰੋ। ਜੋ ਬਾਤ ਦਵਾ ਨਾ ਕਰ ਸਕੇ ਉਹ ਬਾਤ ਦਵਾ ਸੇ ਹੋਤੀ ਹੈ। ਜਬ ਕਾਮਲ ਮੁਰਸ਼ਿਦ ਮਿਲਤਾ ਫਿਰ ਬਾਤ, ਸਾਰੇ ਬੋਲੋ ਕਿਹਦੇ ਨਾਲ? ਫਿਰ ਬਾਤ ਖੁਦਾ ਸੇ ਹੋਤੀ ਹੈ। ਕਰਨ ਦਾ ਬਸ ਤਰੀਕਾ ਪੁੱਛਣਾ ਕਿ ਕਿਵੇਂ ਹੁੰਦੀ ਆ। ਸਾਧ ਸੰਗਤ ਅਰਦਾਸ ਕੀਤੀ ਪਰਮਾਤਮਾ ਖੁਦਾ ਦੇ ਅੱਗੇ, ਮੱਕੇ ਚਲੇ ਗਏ, ਉਹਨਾਂ ਦਾ ਦਿਲ ਨਹੀਂ ਲੱਗਦਾ। ਸੱਤਾਂ ਦਿਨਾਂ ਬਾਅਦ ਉਸੇ ਰਸਤੋਂ ਵਾਪਸ ਆਉਂਦੇ ਆ, ਉਹੀ ਦਰਖਤ ਹਰਾ ਭਰਾ ਦੂਰੋਂ ਨਜ਼ਰ ਆ ਰਿਹਾ। ਬੜੇ ਖੁਸ਼ ਹੋਏ। ਸੱਤ ਦਿਨ ਪਹਿਲਾਂ ਦਰਖਤ ਸੁੱਕਿਆ ਸੜਿਆ ਸੀ, ਦਰਖਤ ਬਹੁਤ ਹਰਾ ਕਚਾਰ ਹੈ, ਹਰਾ ਭਰਿਆ ਹੈ। ਨੇੜੇ ਆ ਕੇ ਦੇਖਦੇ ਆ, ਛੋਟੇ ਜਿਹੇ ਟੋਭੇ ਵਿੱਚ ਪਾਣੀ ਆ, ਪੰਛੀ ਚੁੰਝ ਗਿੱਲੀ ਕਰ ਰਿਹਾ, ਨੇੜੇ ਤੇੜੇ ਘਾਹ ਉੱਗ ਰਿਹਾ, ਉਹਦੇ ਵਿੱਚ ਦਾਣਾ ਹੈ ਔਰ ਪੰਛੀ ਦੇ ਪੰਖ ਆਏ।
ਤੋ ਸਾਧ ਸੰਗਤ ਬਹੁਤ ਖੁਸ਼ ਹੋਏ। ਦੂਸਰੇ ਨੂੰ ਸੁਖੀ ਦੇਖ ਕੇ ਖੁਸ਼ੀ ਹੋਣਾ ਅਸੀਂ ਸਾਰਿਆਂ ਨੇ। ਇੱਕ ਖੁਸ਼ੀ ਮੈਨੂੰ ਮਿਲੇ, ਦੋ ਮਿਲਣ ਪੜੋਸੀ ਨੂੰ, ਤੱਕ ਤੱਕ ਕੇ ਖੁਸ਼ ਹੋਵਾਂ, ਐਸੀ ਰਹਿਮਤ ਕਰ ਦੇ ਤੂੰ। ਆਪਣੇ ਸਤਿਗੁਰੂ ਕੋਲੋਂ ਇਹ ਮੰਗ ਮੰਗਣੀ ਆ। ਸਾਧ ਸੰਗਤ ਖੁਦਾ ਨੂੰ ਕਿਹਾ, ਹੇ ਖੁਦਾ, ਤੁਸੀਂ ਤੇ ਕਹਿੰਦੇ ਸੀ ਸੱਤ ਸਾਲ ਲੱਗਣਗੇ, ਇਹ ਸੱਤ ਸਾਲ ਇਸੇ ਤਰ੍ਹਾਂ ਦੁਖੀ ਰਹੇਗਾ, ਪਰ ਮੈਂ ਤੇ ਸੱਤਾਂ ਦਿਨਾਂ ਬਾਅਦ ਹੀ ਦੇਖਿਆ ਕਾਇਆ ਕਲਪ ਹੋ ਗਈ। ਤੇ ਅੱਗੋਂ ਆਵਾਜ਼ ਕੀ ਆਈ, ਉੱਤਰ ਕੀ ਆਇਆ? ਐ ਮੂਸਾ, ਜਿੱਥੇ ਤੇਰੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਪੈ ਜਾਂਦੇ ਆ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਆ, ਉਹ ਸਮਾਂ ਮੁਬਾਰਕਬਾਦ ਦਾ ਪਾਤਰ ਹੋ ਜਾਂਦਾ। ਤੂੰ ਦੁਆ ਕੀਤੀ, ਮੈਂ ਕਬੂਲ ਕਰ ਲਈ। ਐ ਦੇਖ, ਤੇਰੇ ਆਉਣ ਤੋਂ ਪਹਿਲਾਂ ਮੈਂ ਦਰਖਤ ਹਰਾ ਭਰਾ ਕਰ ਦਿੱਤਾ, ਪੰਛੀ ਦੇ ਪੰਖ ਆ ਗਏ, ਤੂੰ ਪਾਣੀ ਕਿਹਾ, ਮੈਂ ਪਾਣੀ ਵੀ ਪੈਦਾ ਕਰ ਦਿੱਤਾ, ਤੂੰ ਦਾਣਾ ਕਿਹਾ, ਮੈਂ ਦਾਣਾ ਵੀ ਪੈਦਾ ਕਰ ਦਿੱਤਾ। ਤੋ ਸਾਧ ਸੰਗਤ ਫਿਰ ਲੱਖਾਂ ਵਾਰ ਕਿਉਂ ਨਾ ਸ਼ੁਕਰਾਨਾ ਕਰੀਏ। ਤੁਠ ਪਏ ਜੇ ਸਤਿਗੁਰ ਪੂਰਾ, ਮਾਣ ਦੇ ਵਡਿਆਈ ਦੇ, ਤੁਠ ਪਏ ਜੇ ਸਤਿਗੁਰ ਪੂਰਾ, ਦੁਨੀਆ ਦੀ ਅਗਵਾਈ ਦੇ। ਮੈਂ ਕੀਆਂ ਕੀ ਹਸਤੀ ਮੇਰੀ, ਆਪ ਕਰੇ ਤੇ ਮੇਰਾ ਨਾਂ, ਅਵਤਾਰ ਮੇਰੇ ਤੇ ਸਤਿਗੁਰ ਤੁਠਾ, ਸੁਣ ਲੈ ਬੇਸ਼ੱਕ ਕੁੱਲ ਜਹਾਨ। ਦਾਤਾਰ ਸਤਿਗੁਰੂ ਸੁਦੀਕਸ਼ਾ ਜੀ ਮਹਾਰਾਜ, ਨਿਰੰਕਾਰੀ ਰਾਜਪਿਤਾ ਜੀ, ਇਹ ਆਪ ਜੀ ਦੀਆਂ ਲਾਡਲੀਆਂ ਫੌਜਾਂ, ਤੁਹਾਡੇ ਬੱਚੇ ਆ, ਤੁਹਾਡੇ ਸੇਵਾਦਾਰ ਹੈ, ਬੜੇ ਉਤਸ਼ਾਹ ਨਾਲ ਸੰਗਤਾਂ ਵਿੱਚ ਆਈਆਂ। ਇਸ ਤੋਂ ਵੀ ਜ਼ਿਆਦਾ ਉਤਸ਼ਾਹ ਅੱਗੇ ਤੋਂ ਰਵੇ ਇਹਨਾਂ ਦਾ। ਸਤਿਗੁਰੂ, ਅਸੀਂ ਸਾਰੇ ਰਲ ਮਿਲ ਕੇ ਸੰਸਾਰ ਨੂੰ ਸੁਖੀ ਕਰਨ ਵਾਸਤੇ ਇੱਕ ਦੂਸਰੇ ਦੇ ਕੰਧੇ ਨਾਲ ਕੰਧਾ, ਕਦਮ ਨਾਲ ਕਦਮ ਮਿਲਾ ਕੇ ਭਗਤੀ ਦੇ ਗੁਰਮਤਿ ਦੇ ਰਸਤੇ ਤੇ ਚੱਲਦੇ ਹੋਏ ਆਪਣਾ ਲੋਕ ਅਤੇ ਪਰਲੋਕ ਸੁਹੇਲਾ ਕਰੀਏ। ਇਹਨਾਂ ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ। ਇਹਨਾਂ ਦਾ ਹੱਥ ਇੰਨਾ ਖੁੱਲਾ ਕਰ ਦਿਓ ਸਤਿਗੁਰੂ, ਇਹਨਾਂ ਦੀਆਂ ਜੇਬਾਂ ਭਰੀਆਂ ਰਹਿਣ ਸਤਿਗੁਰੂ। ਸੱਚੇ ਪਾਤਸ਼ਾਹ, ਕਿਸੇ ਘਰ ਵਿੱਚ ਕੋਈ ਕਮੀ ਨਾ ਰਵੇ, ਕੋਈ ਗਮੀ ਨਾ ਰਵੇ, ਸਭ ਦੇ ਚੁੱਲ੍ਹੇ ਵਗਦੇ ਰੱਖਿਓ, ਸਭ ਦੇ ਲੰਗਰ ਚੱਲਦੇ ਰੱਖਿਓ, ਤਾਂ ਕਿ ਅਸੀਂ ਸੱਚਮੁੱਚ ਮੰਨ ਸਕੀਏ ਕਿ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿਆਰ ਨਾਲ ਆਖੋ।